ਲੋ ਜੀ, ਘਰ ਆ ਗਏ ਅਸੀਂ ਕੰਮ ਤੋਂ। ਤੇ ਯਾਰ ਲਾਈਟ ਬਹੁਤ ਘੱਟ ਹੈ, ਬਹੁਤ ਜ਼ਿਆਦਾ ਘੱਟ ਹੈ। ਵੀਡੀਓ ਨਾ ਬੜੀ ਧੁੰਦਲੀ ਧੁੰਦਲੀ ਬਣਦੀ ਹੈ। ਚਾਚੇ ਦੀ ਫੋਟੋ ਸਹੀ ਕਲੀਅਰ ਬਣਦੀ ਹੈ ਤੇ ਵੀਡੀਓ ਨਾ ਬਹੁਤ ਹੀ ਉਹ ਬਣਦੀ ਹੈ ਧੁੰਦਲੀ ਧੁੰਦਲੀ, ਅੱਖਾਂ ਬੜੀਆਂ ਨਾ ਬਲੈਕ ਬਲੈਕ ਹੋ ਜਾਂਦੀਆਂ। ਮੈਂ ਬੁਰਾ ਲੱਗੇ ਤੇ ਬਲਬ ਲਾ ਕੀਤੇ ਦਾ ਕੈਮਰਾ ਆਪਣਾ, ਵੀਡੀਓ ਬਣੇ ਥੋੜੀ ਜਿਹੀ ਕਲੀਅਰ, ਮੂੰਹ ਦਿਖੇ। ਤੇ ਘਰ ਆਇਆ ਹੁਣੇ ਅਸੀਂ ਕੰਮ ਤੋਂ। ਤੇ ਭਾਜੀ ਹੁਣ ਗਏ ਬਾਹਰ, ਭਾਜੀ ਤੇ ਭਾਬੀ ਨਾਲ Shreya ਗਏ ਬਾਹਰ ਕਿਤੇ ਕੰਮ। ਤੇ ਚਾਚੇ ਦੀ ਦੁਕਾਨ ਤੇ ਗਏ ਨੇ, ਹਲਵਾਈ ਦੁਕਾਨ ਉਹਨਾਂ ਦੀ, ਤੇ ਉੱਥੇ ਗਏ ਨੇ ਚਾਚੇ ਦੀ ਦੁਕਾਨ ਤੇ। ਤੇ ਮੈਂ ਫਿਲਹਾਲ ਇਕੱਲਾ ਘਰ। ਤੇ ਬਾਕੀ ਰੋਟੀ ਪਾਣੀ ਤੇ ਬਣਾ ਗਏ ਨੇ, ਕਹਿੰਦੇ ਆਇਆ 5 ਮਿੰਟ ਤੱਕ ਆਏ, ਕੰਮ ਹੋਣਾ ਕੋਈ ਉਹਨਾਂ ਨੂੰ। ਤੇ ਰੋਟੀ ਰਾਟੀ ਤੇ ਬਣਾ ਗਏ ਨੇ ਅੱਜ, ਤੇ ਰੋਟੀ ਬਣਾ ਕੇ ਦੇ ਨੇ। ਤੇ ਬਸ ਆਂਦੇ ਨੇ ਰੋਟੀ ਰਾਟੀ ਪਾਉਂਦੇ ਨੇ, ਫਿਰ ਮੈਂ ਖਾਣਾ। ਵੈਸੇ ਮੈਂ ਵੀ ਪਾ ਕੇ ਖਾ ਲੈਣਾ ਰੋਟੀ, ਕੋਈ ਗੱਲ ਨਹੀਂ, ਅੱਜ ਭੁੱਖ ਜਿਹੀ ਨਹੀਂ ਲੱਗੀ ਦੀ। ਤੇ ਬਾਕੀ ਦੇਖਦੇ ਆਂ। ਕੀ ਲੈਣਾ? ਡੂੰਘਾ ਬਰਫ ਵਾਲਾ। ਅੱਛਾ। ਇਹ ਕੀ ਚੀਜ਼ ਆ? ਮਿਲੀ ਆ ਕਿੰਨਾ ਡੂੰਘਾ? ਹਾਂ ਮਿਲੀ? ਆਹ ਡੂੰਘਾ। ਇੱਕ ਹੋਰ ਆ ਲੋਹੇ ਵਾਲਾ। ਮਿਲੀ। ਫੇਰ ਅੱਜ ਦੌਰਾ ਪੈ ਗਿਆ।
ਪਿਆ ਰਹਿੰਦਾ।
ਇਹ ਵਾਲਾ ਕਹਿਣਾ। ਓਪਰਾ ਓਪਰਾ ਸਾਡਾ ਨਹੀਂ ਆ।
ਪਤਾ ਨਹੀਂ ਹੁਣ ਆ ਵੀ ਕਿਹਦਾ।
ਇਹ ਤੇ ਸਾਡਾ। ਉਹਨੂੰ ਬੰਦ ਕਰ ਵਿੱਚ। ਆ ਗਈ Shreya. Shreya, ਕੀ ਲੈ ਗਈ ਆ? ਹੈਂ? ਕੀ ਕਹਿੰਦੀ? ਪੋਂਚਾ? ਮੋਛਾ। ਚੱਲ ਲਿਆ ਖੋਲ ਫੇਰ ਲਫਾਫਾ, ਖਾਈਏ। ਭੁੱਖ ਲੱਗੀ, ਮੈਂ ਤੁਹਾਡਾ ਇੰਤਜ਼ਾਰ ਕਰਿਆ, ਮੈਂ ਮਾਕੂ ਗਈ ਹੈ, ਕੁਛ ਲਿਆਏਗੀ। ਚੱਲ। ਡੂੰਘਾ ਲੈ ਗਈ ਸੁਰੇਸ਼ ਦੀ ਲਾੜੀ ਆਪਣਾ। ਉਹ ਕਿੱਦਾਂ ਡੂੰਘਾ? ਤੇ ਇੱਕ ਛੱਡ ਗਈ।
ਹੈਂ? ਉਹਦਾ ਡੂੰਘਾ ਕਰੀ ਕਰਿਆ।
ਉਹ ਬਰਫ, ਪਤਾ ਨਹੀਂ ਬਰਫ ਲਿਆਂਦਾ ਨਾ ਕੋਈ ਸਮਾਨ। ਚੱਲ ਫੇਰ ਖੋਲ ਸਮੋਸੇ, ਖਾਈਏ, ਭੁੱਖ ਲੱਗੀ ਆ। ਚੱਲ, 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 ਚੱਲ। ਕਿੰਨੇ ਲਿਆਂਦੇ ਆ? ਤਿੰਨ। ਤਿੰਨ ਨੈਸ਼ ਹੁੰਦੇ ਆ। ਤਿੰਨ। ਤੁਸੀਂ ਆਪਣੇ ਲਿਆਂਦੇ ਆ ਤਿੰਨ। ਇੱਕ ਤਾਂ, ਇੱਕ Shreya ਲਈ, ਇੱਕ ਤੇਰਾ, ਇੱਕ ਭਾਬੀ ਦਾ।
ਮਿਲੇਗੀ ਅੱਜ, ਮੈਂ ਵੀ ਸਵੇਰੇ ਲਿਆਣਗੇ।
ਤਿੰਨ ਲੈਣ, ਚਾਰ ਲੈਣ ਦੇ। 5 ਰੁਪਏ ਦੇ, 7 ਰੁਪਏ ਦਾ? ਇੱਦਾਂ ਲੈਂਦੇ ਫ੍ਰੀ।
ਮੁੰਡੇ ਨੇ ਕਿੱਦਾਂ ਦਿਮਾਗ ਹੈ, ਕਿੰਨੀ ਜ਼ੋਰ ਦੀ ਕੱਸ ਬੰਦ ਕੀਤੀ।
ਉਹ ਪ੍ਰੈਸ਼ਰ ਕਿੰਨਾ ਬਣ ਗਿਆ ਲਿਫਾਫੇ ਦਾ। ਇਹ ਖੁੱਲੇ ਨਾਲ ਪਿਚਕਾਰੀ ਵੱਜਣੀ ਮੂੰਹ ਤੇ। ਹਾਂ।
ਇਹ ਰੱਖ।
ਸੈਂਡ ਕਰਨਾ ਦੋ। ਮੱਕੀ ਦੇ ਸਮੋਸਾ, ਚਟਨੀ ਕਿੰਨੀ ਪਤਲੀ ਓਏ। ਚਟਨੀ ਦੇ ਸੀ। ਚਟਨੀ ਕੀ ਬਣਾ ਦੇਣਾ ਹੈ? ਕਿੰਨੀ ਪਤਲੀ ਓਏ। ਇੰਨੀ ਪਤਲੀ ਮਾਣੀ ਆ।
ਚਟਨੀ ਪਤਾ। ਬੱਚੇ ਨੂੰ ਵੱਖਰਾ ਖਾ।
ਮੱਕ ਮੈਨੂੰ ਵੀ ਦੇਗੀ ਸਮੋਸਾ।
ਚਟਨੀ ਪਾ ਦਾਂ?
ਚਟਨੀ ਦੋ ਦੋ ਆ। ਮਿੱਠੀ ਹੈ ਨੀ ਚਟਨੀ?
ਨਾ, ਮਿੱਠੀ ਨਹੀਂ। ਲੈ ਲੈ, ਆ ਲੈ।
ਨਹੀਂ, ਮੈਨੂੰ ਮਾਸਾ ਜਿਹਾ ਦਿਓ, ਮੈਂ ਰੋਟੀ ਖਾਣੀ ਹੈ।
ਰੋਟੀ ਖਾਣੀ ਹੈ?
ਆਹੋ, ਥੋੜਾ ਜਿਹਾ ਦਿਓ, ਮੈਂ ਜ਼ਿਆਦਾ ਖਾਣਾ। ਆਹ ਥੋੜਾ ਜਿਹਾ, ਮੈਂ ਇਹਦੇ ਨਾਲ ਲਾ ਚੱਲ, ਆਪਾਂ ਥੋੜਾ ਜਿਹਾ ਖਾਣਾ ਹੋਰ।
ਡੋਲੀ
ਨਾ, ਡੋਲੀ ਨਾ, ਡੋਲੀ ਨਾ, ਹੂਣ ਡੋਲੀ ਨਾ, ਅੱਗੇ ਡੋਲੀ ਅੱਗੇ ਚਲੀ ਆ। ਉੱਥੇ ਅੰਦਰ ਬਹਿ ਖਾ, ਉੱਥੇ ਮੰਜੇ ਤੇ ਬਹਿ। ਮੰਜੇ ਤੇ ਬਹਿ ਖਾ, ਮੰਜੇ ਤੇ ਬਹਿ।
ਮੈਨੂੰ ਵੀ ਦੇ।
ਅੰਦਰ ਬਹਿ ਜਾ। ਅੰਦਰ ਬਹਿ ਜਾ।
ਇੱਥੇ ਮੱਛਰ ਬੜਾ ਈ ਓ।
ਪੱਖੇ ਥੱਲੇ ਬਹਿ ਜਾ।
ਅੰਦਰ ਬਹਿ ਜਾ।
ਚੁੱਕ, ਚੁੱਕ।
ਤੁਸੀਂ ਕੀ ਬਾਜਾਂ ਮਾਰਦੇ? ਤੁਸੀਂ ਮਾਰਦੇ ਬਾਜਾਂ? ਹੈ ਵੀ ਤੁਸੀਂ ਮਾਰ, ਕੀ ਕਰਨਾ ਸੀ?
ਉਹ ਚਾਚੀ ਜੀ ਆਈ।
ਉਹਨੂੰ ਮੈਂ ਕਹਿ ਤਾ, ਮੈਂ ਠੀਕ ਨਹੀਂ। ਚੂਚੇ ਚਾੜਨੇ ਉੱਤੇ, ਮੈਂ ਕਿਹਾ ਠੀਕ, ਬੁਖਾਰ ਜ਼ਿਆਦਾ, ਮੈਂ ਅੱਗੇ ਟਾਈਫਾਇਡ। ਤਾਂ ਕਰਕੇ ਮੈਂ ਕਹਿ ਤਾ ਉਹਨੂੰ।
ਕੀ?
ਚੂਚੇ ਭਰਨੇ ਕਹਿੰਦੇ। ਮੈਂ ਕੋਈ ਇੱਕ ਦੇ। ਲੈ ਲੈ ਇੱਕ। ਮੈਂ ਤੈਨੂੰ ਬੰਦ ਨਹੀਂ ਦਿੱਤਾ ਸਵੇਰੇ। ਇੱਕ ਲੈ ਲਾ। ਐ Shreya ਦੇਤੀ ਹੁਣ ਚੀਜ਼ੀ। ਲੈ। ਮੈਂ ਕਹਾ। ਕਿੱਥੇ ਆ ਬੂਬੂ? ਹਾਂ। ਡਿੱਗੀ ਆ? ਕਿੱਥੋਂ? ਦਾਦੀ ਘਰ? ਕੀ ਦਾਦੀ ਘਰ? ਸ਼ੁੱਭੂ ਹੁੰਦੇ ਘਰ? ਡਿੱਗੀ ਆ? ਹੈਂ? ਥੱਪ ਕਾਕੇ? ਲੋ ਜੀ, Shreya ਡਿੱਗੀ, ਕਹਿੰਦੀ ਥੱਪ ਕਾਕੇ। ਕਿਆ ਗਾਇਸ, ਮੈਂ ਡਿੱਗ ਗਈ ਆਂ।
ਤੂੰ ਪੰਗੇ ਕਰਦੀ ਹੋਣੀ ਆ, ਪੰਗੇ ਕਰਦੀ ਹੋਣੀ ਆ, ਪੰਗੇ ਤੇ ਨਹੀਂ ਕਰਦੀ। ਦਾਈ ਨਹੀਂ ਲਾਈ? ਪਾਪਾ ਨੂੰ ਕਹਿ, ਪਾਪਾ ਦਾਈ ਲਾਓ। ਕਹਿ ਪਾਪਾ ਦਾਈ ਲਾਓ, ਮੇਰੇ ਸੱਟ ਲੱਗੀ ਆ। ਕਹਿ ਦਾਈ ਲਾਓ।
ਹਾਂਜੀ। ਕਿੱਥੇ ਉੱਥੇ? ਸੌਣ ਲੱਗੇ ਲਾਵਾਂਗੇ, ਹੁਣ ਲਾਣੀ।
ਬਾਅਦ ਚ ਲਾ ਲਈ।
ਬਾਅਦ ਚ, ਬਾਅਦ ਚਲੀਏ ਘੁੰਮ ਕੇ ਆਈਏ।
ਬਾਅਦ ਚ ਲਾ ਲਈ।
ਘੁੰਮ ਕੇ ਆਈਏ।
ਜਾਂ ਪਹਿਲਾਂ ਉਹ ਖਾ ਲਾ ਫੁੱਲੀਆਂ।
ਚੱਲ ਘੁੰਮੀ ਕਰਕੇ ਤੇ ਮੈਂ ਸ਼ੈਡੋ ਲਿਆਵਾਂ, ਫਿਰ ਘੁੰਮੀ ਕਰਨ ਚੱਲੀਏ।
ਚੀਜ਼ੀ ਖਾ ਲਾ। ਕੀ ਬਣਾਇਆ ਅੱਜ? ਆਲੂ?
ਪ੍ਰਧਾਨ।
ਹਾਂ? ਆਲੂ ਪ੍ਰਧਾਨ? ਕੱਲੇ ਆਲੂ ਪ੍ਰਧਾਨ?
ਹੋਰ ਕੀ ਬਣਾਣਾ?
ਤੇ ਵਿੱਚ ਚਨੇ?
ਨਹੀਂ, ਹੁਣ ਕੱਲੇ ਆਲੂ ਪ੍ਰਧਾਨ।
ਲੋ ਜੀ, ਆਲੂ ਸਾਡੇ ਪ੍ਰਧਾਨ।
ਗੜਕਾ ਮਾਰ ਰਹੇ ਨੇ।
ਗੜਕਾ ਮਾਰ ਰਹੇ। ਆਲੂ ਤੇ ਵੈਸੇ ਚੱਲਦੇ ਸਾਡੇ, ਜ਼ਿਆਦਾ ਆਲੂ ਹੀ ਚੱਲਦੇ ਆ। ਆਲੂ ਵੈਸੇ ਵੀ ਹਰ ਇੱਕ ਸਬਜ਼ੀ ਪੈ ਜਾਂਦੇ ਆ। ਆਲੂ ਪ੍ਰਧਾਨ ਸਾਰੇ ਪਾਸੇ, ਸਾਰੇ ਪਾਸੇ ਆਲੂ ਪ੍ਰਧਾਨ, ਆਲੂ ਪ੍ਰਧਾਨ। ਕਿ ਚੱਲੀਏ ਹੁਣ, ਨਾਲ ਕੇ ਸੱਟ ਲੱਗੀ ਆ। ਹੈ ਨਹੀਂ ਖਾਣੇ? ਬਾਅਦ ਚ ਖਾਈਂ। ਚਲ ਬਾਅਦ ਚ ਖਾਈਂ। ਪਾਪਾ ਜਾ। ਆ ਹੁਣ ਫਿਰ। ਆਹੋ, ਕਰ ਮੂੰਹ ਇੱਧਰ ਨੂੰ ਹੁਣ। ਆਪੇ ਕਹਿੰਦੀ ਵੀਡੀਓ ਬਾ। ਸਮੋਸਾ ਲੈ ਆ ਇੱਧਰ ਮੇਰੇ ਲਾਗੇ। ਸਮੋਸਾ ਲੈ ਆ। ਤੇ ਮਿਰਚਾਂ ਵਾਲਾ ਖਿਲੌਣਾ ਨਹੀਂ ਇੱਕ। ਮਿਰਚਾਂ ਖਿਲੌਣਾ ਦੇਖੋ। ਪਾਣੀ ਪੀਣਾ ਯਾਰ, ਤਰੇਹ ਲੱਗ ਗਈ।
ਅੱਜ 9 ਹੈ।
ਤੂੰ ਪੀਣਾ ਪਾਣੀ? ਪਾਣੀ ਪੀਣਾ? ਪਤੀਲੇ ਤੇ ਲਾਉਣਾ ਪਾਣੀ। ਆ ਲੈ। ਮੈਂ ਵੀ ਪੀਣਾ, ਮੈਨੂੰ ਤਰੇਹ ਲੱਗੀ।